ਰੱਖਿਆ ਹੋਇਆ। ਇੱਕ ਬੜਾ ਪਿਆਰਾ ਵਿਦਵਾਨ ਨੇ ਲਿਖਿਆ, ਕਹਿੰਦੇ ਲੋਕ ਆਪਣੇ ਆਪ ਨੂੰ ਅਖਵਾਉਂਦੇ ਮੈਂ ਰੱਬ ਦਾ ਬੰਦਾ। ਬੰਦੇ ਦਾ ਅਰਥ ਵੈਸੇ ਸੇਵਕ ਹੁੰਦਾ ਹੈ, ਪਰ ਬੰਦੇ ਦੇ ਅਰਥ ਇੱਕ ਬੜੇ ਪਿਆਰੇ ਵਿਦਵਾਨ ਨੇ ਕਹਿੰਦੇ, ਵਾਰੇ ਤੇ ਬਲਿਹਾਰੇ ਜਾਈਏ ਨਿਤ ਉਹਦੀ ਸ਼ਾਨ ਤੋਂ। ਨਿਰੰਕਾਰ ਅਕਾਲ ਪੁਰਖ ਤੋਂ ਮੈਂ ਕੁਰਬਾਨ ਜਾਵਾਂ, ਜਿਹਦੀਆਂ ਕੁਦਰਤਾਂ ਬਣਾਇਆ ਤੁੱਛ ਬੰਦਾ ਹੈ। ਅੱਡੋ ਅੱਡੀ ਹੱਡੀਆਂ ਦੇ ਜੋੜ ਜੋੜੇ ਜੁਗਤ ਨਾਲ, ਆ ਸਰੀਰ ਦੇ ਅੰਗ ਜਿਹਨੇ ਜੁਗਤੀ ਨਾਲ ਜੋੜੇ ਨੇ, ਕੀਤੀ ਸੋ ਸਫਾਈ ਸੋਹਣੀ ਫੇਰ ਫੇਰ ਰੰਦਾ ਹੈ। ਬਾਹਰੋਂ ਚਿੱਟੇ ਪੋਚਿਆਂ ਨਾਲ ਪੋਚਿਆ ਮੁਨਾਰਾ ਸੋਹਣਾ, ਅੰਦਰ ਲਹੂ ਪਾਕ ਮਲ ਮੂਤ ਭਰ ਗੰਦਾ ਹੈ। ਬਾਹਰੋਂ ਬੜੀ ਸਫਾਈ ਕੀਤੀ ਹੈ, ਬੜੀ ਲਿਸ਼ਕ ਪੁਸ਼ਕ ਹੈ। ਬਾਹਰੋਂ ਚਿੱਟੇ ਪੋਚਿਆਂ ਨਾਲ ਪੋਚਿਆ ਮੁਨਾਰਾ ਸੋਹਣਾ, ਅੰਦਰ ਲਹੂ ਪਾਕ ਮਲ ਮੂਤ ਭਰ ਗੰਦਾ ਹੈ। ਤੇ ਵਿਦਵਾਨ ਲਿਖਦਾ, ਬੰਦਾ ਹੋ ਕੇ ਬੰਦਾ ਕਰੇ ਬੰਦਗੀ ਤਾਂ ਬੰਦਾ ਚੰਗਾ, ਬੰਦਗੀ ਬਗੈਰ ਬੰਦਾ ਗੰਦੇ ਤੋਂ ਵੀ ਗੰਦਾ ਹੈ। ਜੇ ਬੰਦਗੀ ਨਹੀਂ ਤੇ ਗੰਦਗੀ ਦਾ ਢੇਰ ਹੈ। ਇਹ ਸਰੀਰ ਇਨਸਾਨ ਦਾ, ਕਰਤੂਤ ਕਰਕੇ ਅਸੀਂ ਪਸ਼ੂ ਬਣ ਗਏ।